ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ ਹੈ। 96 ਤੋਂ 97% ਲੋਕ ਜਿਹੜੇ ਨੇ, ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ। ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ, ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਹੈ। ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਨੌਜਵਾਨ ਵੱਲੋਂ ਅੱਜ ਆਪਣੇ ਜਨਮ ਦਿਨ ਦੇ ਉੱਪਰ ਐਡਾ ਵਧੀਆ ਜਿਹੜਾ ਉਪਰਾਲਾ ਕੀਤਾ ਗਿਆ ਹੈ ਕਿ ਤੁਹਾਨੂੰ ਮੈਂ ਤਸਵੀਰ ਦਿਖਾ ਦੇਣਾ ਕਿ tree donation and plantation camp ਜਿਹੜਾ ਹੈਗਾ ਉਹ ਲਗਾਇਆ ਗਿਆ ਕਿ ਸਾਡੇ ਨਾਲ ਮੈਮ ਮੌਜੂਦ ਨੇ। ਮੈਮ, ਨੌਜਵਾਨ ਦਾ ਜਨਮ ਦਿਨ ਹੈ ਤੇ ਇੱਕ ਕੇਕ ਕੱਟਣ ਦੀ ਬਜਾਏ ਤੇ ਬੂਟੇ ਵੰਡਦੇ ਹੋਏ ਨਜ਼ਰ ਆ ਰਹੇ।
बिल्कुल, बहुत ही अच्छा इनिशिएटिव लिया है बच्चों ने और अगर सभी नई जनरेशन जो है इनसे इंस्पायर होके इस तरह के काम करते रहे तो नेचुरली हमारे प्लेनेट के लिए बहुत ही अच्छा है। और पेड़ तो सभी जानते हैं कि वृक्ष है तो जीवन है, हमारी लाइफ पूरी तरह इन पे डिपेंडेड करती है। ये है कि हम लोग इस चीज़ को अपनी लाइफ में इतने बिजी हैं कि कोई इस तरफ ध्यान नहीं देता है और पता नहीं चलता कि कहाँ से तुम्हारी लाइफ आ रही है, बट लाइफ का दान तो हमें पेड़ों से और ग्रीनरी से ही मिलता है। ऑक्सीजन मिल रही है, छाया मिल रही है, फल फ्रूट सब कुछ हमें नेचर से मिल रहा है, तो उसकी केयर करनी बहुत ज़रूरी है। और ये बहुत ही शाबाशी वाली चीज़ है जो इन बच्चों ने की है कि अपने जन्मदिन पर ट्रीज डोनेट कर रहे हैं। I think इससे बड़ा दान कुछ नहीं हो सकता आज के ज़माने में, क्योंकि दुनिया को, हमारे प्लेनेट को बचाने की ज़रूरत है, एनवायरनमेंट को सेव करने के लिए बहुत ज़रूरत है कि इस तरह के इनिशिएटिव और से और लिए जाएं।
ਤੁਸੀਂ ਕੀ ਕਹਿਣਾ ਚਾਹੋਗੇ, ਨੌਜਵਾਨ ਬੂਟੇ ਦਿੰਦੇ ਹੋਏ ਇੱਕ ਮਾਰਕੀਟ ਹੀ ਲਗਾ ਲਈ ਹੈ ਕਿ ਬੂਟਿਆਂ ਦੀ ਜਿਹੜੇ ਕਿ ਉਹ ਦਿੱਤੇ ਜਾਣ, ਕਿ ਲੋਕਾਂ ਨੂੰ ਇੱਕ ਮੋਟੀਵੇਸ਼ਨ ਦੇ ਰਹੇ ਨੇ?
ਹਾਂਜੀ, ਬਿਲਕੁਲ ਮੋਟੀਵੇਸ਼ਨ ਹੈ। ਅੱਜਕੱਲ ਤੁਸੀਂ ਦੇਖੋ, ਰਿਟਰਨ ਗਿਫਟ ਵਿੱਚ ਵੀ ਪਲਾਂਟਸ ਮਿਲਦੇ ਹੈ ਸਭ ਨੂੰ, ਕਿ ਐਟਲੀਸਟ ਉਹ ਘਰ ਜਾ ਕੇ ਪਲਾਂਟਿੰਗ ਕਰੇ, ਗ੍ਰੀਨਰੀ, ज़्यादा से ज़्यादा ਗ੍ਰੀਨਰੀ ਹੋਏ, ਪੋਲਿਊਸ਼ਨ ਫ੍ਰੀ ਹੋਏ। ਮੈਕਸਿਮਮ ਪੋਲਿਊਸ਼ਨ ਦਾ ਕਾਰਨ ਕਿੰਨੀ ਜ਼ਿਆਦਾ ਵਹੀਕਲਸ ਵਗੈਰਾ ਹੈ, ਤਾਂ ਐਟਲੀਸਟ ਪਲਾਂਟਸ ਇਸ ਚੀਜ਼ ਨੂੰ ਅਬਜ਼ੌਰਬ ਕਰਦੇ ਹੈ, ਸਾਰਾ ਕੁਝ ਨੇਚਰ ਨੂੰ ਕਲੀਨ ਰੱਖਦੇ ਹੈ, ਸਾਨੂੰ ਆਕਸੀਜਨ ਦਿੰਦੇ ਹੈ। Necessity, very necessary, plants are very necessary for our life, तो इसका बहुत ध्यान रखना चाहिए। ਈਵਨ ਸਭ ਨੂੰ ਵੱਧ ਤੋਂ ਵੱਧ ਪਲਾਂਟ ਕਰਨਾ ਚਾਹੀਏ।
ਜਿਸ ਤਰ੍ਹਾਂ ਕਿ ਨੌਜਵਾਨ ਪਲਾਂਟ ਤੇ ਦੇ ਰਹੇ ਨੇ, ਪਰ ਇਹਦੀ ਦੇਖਭਾਲ ਜਿਹੜੀ ਹੈਗੀ ਉਹ ਕਰਦੇ ਨਜ਼ਰ ਨਹੀਂ ਆਉਂਦੇ, ਦੇ ਕੇ ਸਾਈਡ ਤੇ ਹੋ ਜਾਂਦੇ ਨੇ। ਦੇਖਭਾਲ ਵੀ ਜ਼ਰੂਰੀ ਹੈ।
ਹਾਂਜੀ, ਬਿਲਕੁਲ, ਦੇਖਭਾਲ ਜ਼ਰੂਰੀ ਹੈ, ਖਾਦ ਪਾਣੀ ਸਾਰਾ ਜ਼ਰੂਰੀ ਹੈ। ਇਹਦੇ ਬਾਰੇ ਅਵੇਅਰਨੈਸ ਫੈਲਾਉਣੀ ਚਾਹੀਦੀ ਹੈ। ਬਾਕੀ ਜਿਹੜੇ ਬੱਚੇ ਨੇ ਦੇਖੋ ਇੱਕ ਇਨੀਸ਼ੀਏਟਿਵ ਲਿਆ ਕਿ ਅਸੀਂ ਬਰਥਡੇ ਤੇ ਕਰਨਾ, ਅਗਰ ਇਹਨੂੰ ਗਲੈਮਰਾਈਜ਼ ਕਰ ਦਿੱਤਾ ਜਾਏ ਕਿ ਬਹੁਤ ਅੱਛਾ, ਹਰ ਬੱਚਾ ਹੀ ਇਹ ਕਰੇ ਕਿ ਵੀ ਮੈਂ ਵੀ ਐਵੇਂ ਕਰਨਾ ਹੈ। ਆਪਾਂ ਇੰਨਾ ਪਾਰਟੀਜ਼ ਤੇ ਕੇਕ ਤੇ ਖਰਚਾ ਕਰਦੇ ਹਾਂ, ਤੇ ਇਸ ਤਰੀਕੇ ਨਾਲ ਹਰ ਬੱਚੇ ਨੂੰ ਹੋਏ ਕਿ ਵੀ ਅਸੀਂ ਸਾਰਿਆਂ ਨੂੰ ਕਰਨਾ ਹੈ, ਅਸੀਂ ਸਭ ਨੂੰ ਉੱਥੇ ਘੁਮਾਉਣ ਲੈ ਕੇ ਜਾਣਾ ਹੈ, ਦੇਖੋ ਕਿੰਨਾ ਅੱਛਾ ਅਸੀਂ ਬਿਊਟੀਫਿਕੇਸ਼ਨ ਕਰਤੀ। ਇਹ ਤਾਂ ਬੜਾ ਅੱਛਾ ਉਪਰਾਲਾ ਕੀਤਾ ਗਿਆ। ਇਹਨੂੰ ਪੂਰਾ ਵੱਧ ਚੜ੍ਹ ਕੇ ਇਹਨੂੰ ਮਿਲਣਾ ਚਾਹੀਦਾ ਕਿ ਹੁੰਗਾਰਾ ਮਿਲਣਾ ਚਾਹੀਦਾ ਹੈ, ਇਸ ਬੱਚੇ ਨੂੰ ਬਹੁਤ ਐਪਰੀਸ਼ੀਏਟ ਕਰਨਾ ਚਾਹੀਦਾ ਹੈ।
ਦੇਖਿਆ ਕਿ ਬਹੁਤ ਵਧੀਆ ਜਿਹੜਾ ਹੁੰਗਾਰਾ ਮਿਲਣਾ ਚਾਹੀਦਾ। ਤਸਵੀਰਾਂ ਮੈਂ ਤੁਹਾਨੂੰ ਪਹਿਲੇ ਵਿਖਾਲ ਦੇਣਾ ਕਿ ਜਿਹੜਾ ਕਿ ਨੌਜਵਾਨ ਵੱਲੋਂ ਜਿਹੜਾ ਕਿ ਬੂਟੇ ਦੇ ਕੇ ਜਿਹੜਾ ਕਿ ਜਨਮ ਦਿਨ ਮਨਾਇਆ ਜਾ ਰਿਹਾ। ਵੱਧ ਤੋਂ ਵੱਧ ਜਿਹੜੇ ਹੈਗੇ ਨੌਜਵਾਨ ਜਿਹੜੇ ਹੈਗੇ ਇੱਥੇ ਪਹੁੰਚੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਨਾਲ ਜਿਹੜੇ ਹੈਗੇ ਨੌਜਵਾਨ ਪਹੁੰਚੇ ਹੋਏ ਨੇ। ਰਾਹੁਲ ਕੌਸ਼ਲ ਜੀ ਪਹੁੰਚੇ ਹੋਏ ਨੇ। ਰਾਹੁਲ ਜੀ, ਨੌਜਵਾਨ ਕੇਕ ਕੱਟਣ ਦੀ ਬਜਾਏ ਕਿ ਅੱਜ ਜਿਹੜਾ ਬੂਟੇ ਵੰਡਦੇ ਹੋਏ ਨਜ਼ਰ ਆ ਰਿਹਾ।
ਆਏ ਬਹੁਤ ਅੱਛੀ ਮੁਹਿੰਮ ਸ਼ੁਰੂ ਕੀਤੀ ਹੈ ਜੀ, ਜਿਹੜਾ ਕੇਕ ਕੱਟਣ ਦੀ ਜਗ੍ਹਾ ਬੂਟੇ ਦੇਣਾ ਬਹੁਤ ਵੱਡੀ ਗੱਲ ਹੈ। ਅੱਜ ਕੱਲ੍ਹ ਸਾਨੂੰ ਤੁਸੀਂ ਦੇਖ ਹੀ ਰਹੇ ਹੋ ਕਿੰਨੀ ਗਰਮੀ ਹੈ, ਇਹ 'ਚ ਜ਼ਰੂਰਤ ਹੈ ਆਪਾਂ ਨੂੰ ਗਲੋਬਲ ਵਾਰਮਿੰਗ ਨੂੰ ਕੰਟਰੋਲ ਕਰਨ ਲਈ ਪੌਦੇ ਦੀ ਬਹੁਤ ਜ਼ਰੂਰਤ ਹੈ ਔਰ ਨੌਜਵਾਨਾਂ ਵਿੱਚ ਜਿਹੜੀ ਇਹ ਸੋਚ ਬਣ ਰਹੀ ਹੈ, ਮੈਂ ਬਿਲਕੁਲ ਇਹਨੂੰ ਐਪਰੀਸ਼ੀਏਟ ਕਰਦਾ। Thank you.
DSP Rahul Kaushal ਜੀ ਜਿਹੜੇ ਹੈਗੇ ਨੇ, ਉਹਨਾਂ ਨੇ ਕਿਹਾ ਕਿ ਨੌਜਵਾਨਾਂ ਦੇ ਵਿੱਚ, ਸੋ ਤੁਸੀਂ ਦੇਖਿਆ ਕਿ ਨੌਜਵਾਨ ਜਿਹੜੇ ਹੈਗੇ ਆਪਣਾ ਬੂਟੇ ਵੰਡਦੇ ਹੋਏ ਜਿਹੜਾ ਹੈਗਾ ਆਪਣਾ ਜਨਮ ਦਿਨ ਮਨਾ ਰਹੇ ਨੇ। ਟਰਾਲੀ ਭਰ ਕੇ ਜਿਹੜੀ ਹੈਗੀ ਹੈ ਨੌਜਵਾਨ ਜਿਹੜੇ ਹੈਗੇ ਇੱਥੇ ਬੂਟੇ ਲੈ ਕੇ ਆਏ ਹੋਏ ਨੇ ਤੇ ਲੋਕ ਜਿਹੜੇ ਹੈਗੇ ਨੇ ਵੱਧ ਚੜ੍ਹ ਕੇ ਜਿਹੜੇ ਹੈਗੇ ਇੱਥੇ ਬੂਟੇ ਲੈਣ ਵਾਸਤੇ। ਮੈਮ, ਕਿਹੜਾ ਬੂਟਾ ਲੈਣ ਵਾਸਤੇ ਪਹੁੰਚੇ ਹੋਏ ਹੋ ਤੁਸੀਂ? ਕਿਹੜਾ ਬੂਟਾ ਲੈ ਰਹੇ ਹੋ?
ਅਸੀਂ ਤਾਂ ਦੇਖਿਆ ਹੀ ਇਹ ਇੱਥੇ ਤੇ ਅਸੀਂ ਕਿਹਾ ਵੀ ਸੋਚਿਆ ਵੀ ਲੈ ਕੇ ਜਾਈਏ ਤੇ ਲਗਾਈਏ ਬੂਟੇ ਜਾ ਕੇ।
ਕਿਸ ਤਰ੍ਹਾਂ ਦਾ ਬੂਟਾ ਲਓਗੇ? ਕਿਸ ਤਰ੍ਹਾਂ ਦੇਖ ਰਹੇ ਹੋ ਬੂਟਾ?
ਅਸੀਂ ਤਾਂ ਪਰਮਾਨੈਂਟ ਜਿਹੜਾ ਚੱਲੇ ਬੂਟਾ, ਉਹ ਵਾਲਾ ਬੂਟਾ ਲੈਣਾ ਚਾਹਾਂਗੇ।
ਸੋ ਤੁਸੀਂ ਦੇਖਿਆ ਕਿ ਸੋ ਨੌਜਵਾਨ ਜਿਹੜਾ ਹੈਗਾ ਟਰਾਲੀ ਭਰ ਕੇ ਜਿਹੜਾ ਹੈਗਾ ਕਿ ਇੱਥੇ ਬੂਟੇ ਲੈ ਲੈ ਕੇ ਪਹੁੰਚਿਆ ਹੋਇਆ ਤੇ ਆਪਣੇ ਜਨਮ ਦਿਨ ਦਾ ਜਿਹੜਾ ਹੈਗਾ ਉਤਸ਼ਾਹ ਮਨਾ ਰਿਹਾ ਹੈ। ਤੇ ਨਹੀਂ ਤੇ ਅਕਸਰ ਦੇਖਿਆ ਜਾਂਦਾ ਹੈ ਕਿ ਕੇਕ ਕੱਟਦੇ ਹੋਏ ਉਹ ਜਿਹੜਾ ਹੈਗਾ ਜਨਮ ਦਿਨ ਮਨਾਉਂਦੇ ਨੇ, ਪਰ ਨੌਜਵਾਨ ਜਿਹੜੇ ਇੱਥੇ ਇਕੱਠੇ ਹੋਏ ਨੇ ਟਰਾਲੀ ਦੇ ਉੱਪਰ ਬੂਟੇ ਲੈ ਕੇ ਤੇ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਬੂਟੇ ਲੈ ਕੇ ਇੱਥੇ ਪਹੁੰਚ ਕੇ ਤੇ ਲੋਕਾਂ ਨੂੰ ਵੰਡਦੇ ਹੋਏ ਨਜ਼ਰ ਆ ਰਹੇ ਨੇ। ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਕੁਮਾਰ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।